ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਜਨਮ ਦਿਨ ਤੇ ਸਵੱਛਤਾ ਪਖਵਾੜਾ ਅਭਿਆਨ ਸ਼ੁਰੂ ਹੋਇਆ ਸੀ ਔਰ ਉਸ ਸਵੱਛਤਾ ਪਖਵਾੜਾ ਅਭਿਆਨ ਦੇ ਵਿੱਚ ਪੂਰੇ ਹਿੰਦੁਸਤਾਨ ਦੇ ਵਿੱਚ ਵਿਧਾਨ ਸਭਾ ਲੈਵਲ ਤੇ ਖੂਨਦਾਨ ਕੈਂਪ ਤੇ ਹੈਲਥ ਚੈੱਕਅਪ ਕੈਂਪ ਲਾਏ ਜਾ ਰਹੇ ਨੇ। ਅ, ਮੋਹਾਲੀ ਵਿਧਾਨ ਸਭਾ ਦਾ ਅੱਜ ਦਾ ਇਹ ਕੈਂਪ ਹੈਗਾ ਔਰ ਇਹਦੇ ਵਿੱਚ ਬੜੀ ਉਤਸ਼ਾਹ ਦੇ ਨਾਲ ਲੋਕਾਂ ਨੇ ਹਿੱਸਾ ਲਿਆ ਔਰ ਹਾਲੇ ਤੱਕ ਜਦੋਂ ਕਿ ਸਾਢੇ ਗਿਆਰਾਂ ਵੱਜ ਚੁੱਕੇ ਨੇ, ਅਸੀਂ ਲਗਭਗ ਪੰਜਾਹ ਯੂਨਿਟ ਆਲਰੇਡੀ ਬਲੱਡ ਇਕੱਠਾ ਕਰ ਚੁੱਕੇ ਹਾਂ ਔਰ ਸਾਨੂੰ ਉਮੀਦ ਹੈ ਕਿ ਅਸੀਂ ਲਗਭਗ ਦੋ ਵਜੇ ਤੱਕ ਡੇਢ ਸੌ ਯੂਨਿਟ ਬਲੱਡ ਇਕੱਠਾ ਕਰਾਂਗੇ। ਔਰ ਉਹਦੇ ਨਾਲ ਹੈਲਥ ਚੈੱਕਅਪ ਕੈਂਪ ਵੀ ਲਾਇਆ ਬਜ਼ੁਰਗਾਂ ਦੇ ਨਾਲ, ਜਿਹਦੇ ਵਿੱਚ ਹਾਲੇ ਤੱਕ ਆਲਰੇਡੀ ਲਗਭਗ ਤਿੰਨ ਸੌ ਲੋਕ ਆਪਣਾ ਹੈਲਥ ਚੈੱਕਅਪ ਕਰਵਾ ਚੁੱਕੇ ਨੇ ਔਰ ਹੋਰ ਵੀ ਮੈਨੂੰ ਉਮੀਦ ਹੈ ਕਿ ਸ਼ਾਮ ਤੱਕ ਦੋ ਵਜੇ ਤੱਕ, ਜਦ ਤੱਕ ਇਹ ਕੈਂਪ ਚੱਲੇਗਾ, ਇਹ ਜਿਹੜੀ ਸੰਖਿਆ ਹੈ ਵੱਧ ਕੇ ਸੱਤ ਅੱਠ ਸੌ ਤੱਕ ਪਹੁੰਚ ਜਾਏਗੀ। ਬੜਾ ਹੀ ਉਤਸ਼ਾਹ ਹੈ ਲੋਕਾਂ ਦੇ ਵਿੱਚ ਔਰ ਅ, ਇਹ ਸਾਰੇ ਜਿਹੜੇ ਸਾਥੀ ਨੇ ਇਹ ਆਪ ਆ ਰਹੇ ਨੇ, ਅਮ ਇਹਨਾਂ ਨੂੰ ਕੋਈ ਬਹੁਤਾ ਜ਼ੋਰ ਨਹੀਂ ਲਾਉਣਾ ਪਿਆ ਸਾਨੂੰ। ਮੋਦੀ ਜੀ ਦਾ ਜਿਹੜਾ ਜਨਮ ਦਿਨ ਹੈ, ਹਰ ਸਾਲ ਸਵੱਛਤਾ ਪਖਵਾੜੇ ਦੇ ਅਧੀਨ ਮਨਾਇਆ ਜਾਂਦਾ, ਇਹਦਾ ਪ੍ਰੋਗਰਾਮ ਕੀਤਾ ਜਾਂਦਾ, ਜਿਹਦੇ ਵਿੱਚ ਅਸੀਂ health camp, blood donation camp ਤੇ ਕਰਦੇ ਹੀ ਕਰਦੇ ਹਾਂ। ਉਸ ਤੋਂ ਬਾਅਦ ਜਿਹੜਾ ਪੌਦਾ ਰੋਪਣ ਦਾ ਕੰਮ ਵੀ ਕਰਦੇ ਹਾਂ, ਉਸ ਤੋਂ ਇਲਾਵਾ ਸਾਫ਼ ਸਫਾਈ ਦਾ ਕੰਮ ਵੀ ਕਰਦੇ ਹਾਂ। ਜਿੱਥੇ ਕਿਤੇ ਸਾਨੂੰ ਲੱਗਦਾ ਕਿ ਆਪਣੇ ਮੰਡਲ ਲੈਵਲ ਤੇ ਕੋਈ ਪਰੇਸ਼ਾਨੀ ਹੈਗੀ ਹੈ, ਉਹ ਸਾਰੀਆਂ ਚੀਜ਼ਾਂ ਨੂੰ ਠੀਕ ਕਰਦੇ ਹਾਂ। ਸੋ ਇਹ ਉਸ ਉਪਲਕਸ਼ ਦੇ ਵਿੱਚ ਅੱਜ ਦਾ ਕਾਰਜਕ੍ਰਮ ਰੱਖਿਆ ਗਿਆ ਔਰ ਬੜੀ ਉਤਸ਼ਾਹ ਔਰ ਬੜੀ ਇਹਨੂੰ ਵੱਡਾ ਹੰਗਾਰਾ ਮਿਲ ਰਿਹਾ।
ਸਰ, ਇਹ ਇਕੱਲਾ ਅਰਬਨ ਦੇ ਵਿੱਚ ਹੈ, ਰੂਰਲ ਦੇ ਵਿੱਚ ਵੀ ਹੈ?
ਦੇਖੀਏ, ਜਿਹੜਾ ਬਲੱਡ ਕੈਂਪ ਹੈ ਉਹ ਤਾਂ ਵਿਧਾਨ ਸਭਾ ਲੈਵਲ ਤੇ ਹੈ, ਪਰ ਬਾਕੀ ਜਿੰਨੇ ਵੀ ਪਖਵਾੜੇ ਦੇ ਕੰਮ ਨੇ, ਚਾਹੇ ਸਫਾਈ ਦਾ ਕੰਮ ਹੈ, ਚਾਹੇ ਪੌਦਾ ਰੋਪਣ ਦਾ ਕੰਮ ਹੈ, ਚਾਹੇ ਹੋਰ ਜਿੰਨੇ ਵੀ ਕੰਮ ਨੇ, ਉਹ ਸਾਰੇ ਮੰਡਲ ਲੈਵਲ ਤੇ ਹੋ ਰਹੇ ਨੇ। ਉਹਦੇ ਵਿੱਚ ਰੂਰਲ ਵੀ ਹੋ ਰਹੇ ਨੇ ਔਰ ਆਪਣੇ ਸ਼ਹਿਰਾਂ ਦੇ ਮੰਡਲ ਵਿੱਚ ਵੀ ਹੋ ਰਹੇ ਨੇ।
ਟਾਰਗੇਟ ਰੱਖਿਆ ਪੌਦਾ ਰੋਪਣ ਦਾ ਵੀ ਕਿੰਨੇ ਅਸੀਂ ਲਗਾਉਣੇ ਨੇ, ਜਾਂ ਵੈਸੇ ਹੀ, ਅਹ, ਜਿਹੜਾ ਪਖਵਾੜੇ ਤਹਿਤ ਜ਼ਰੂਰੀ ਆ ਵੀ ਇਹ ਆਪਾਂ ਕਰਨੇ?
ਨਹੀਂ, ਦੇਖੋ, ਹਰ ਮੰਡਲ ਦੇ ਵਿੱਚ ਅਸੀਂ ਲਗਭਗ ਕੋਸ਼ਿਸ਼ ਕਰ ਰਹੇ ਹਾਂ ਕਿ ਢਾਈ ਸੌ ਪਲੱਸ ਬੂਟਾ ਲਾਇਆ ਜਾਵੇ ਔਰ ਅੱਛਾ, ਦੇਖੋ, ਲੋਕਾਂ ਨੂੰ ਸ਼ੌਕ ਵੀ ਹੁੰਦਾ ਹੈ ਔਰ ਜਿਹੜਾ ਸਾਡਾ ਅਭਿਆਨ ਹੈ ਉਹ ਇੱਕ ਬੂਟਾ ਮਾਂ ਦੇ ਨਾਂ ਦਾ ਅਭਿਆਨ ਹੈ ਔਰ ਮੰਡਲ ਦੇ ਵਿੱਚ ਜਿਹੜਾ ਵਿਅਕਤੀ ਵੀ ਬੂਟਾ ਲਾਉਂਦਾ, ਅਸੀਂ ਉਹਨੂੰ ਬੂਟਾ ਪ੍ਰੋਵਾਈਡ ਕਰਾਉਂਦੇ ਹਾਂ, ਉਹ ਆਪਣੀ ਮਾਂ ਦੇ ਨਾਂ ਦਾ ਬੂਟਾ ਲਾਉਂਦਾ। ਅਸੀਂ ਮਾਂ ਦਾ ਨਾਮ ਇਸ ਲਈ ਜੋੜਿਆ ਤਾਂ ਕਿ ਲੋਕ ਉਹਦੀ ਸੇਵਾ ਵੀ ਕਰਨ, ਜਿਨ੍ਹਾਂ ਦੀ ਆਪਣੇ ਮਾਂ ਪਿਓ ਸਮਝ ਕੇ ਬੂਟਿਆਂ ਦੀ ਸੇਵਾ ਕਰਨ, ਕਿਉਂਕਿ ਬੰਦਾ ਤਾਂ ਵੱਧ ਤੋਂ ਵੱਧ ਅੱਸੀ, ਨੱਬੇ, ਸੌ ਸਾਲ ਤੱਕ ਜਿੰਦਾ, ਜਿਹੜਾ ਬੂਟਾ ਦੋ ਢਾਈ ਸੌ ਸਾਲ, ਤਿੰਨ ਸੌ ਸਾਲ, ਚਾਰ ਸੌ ਸਾਲ ਤੱਕ ਜਿੰਦਾ। ਸੋ ਇਸ ਕਰਕੇ ਜਿਹੜੇ ਜਿਹੜਾ ਇੱਕ ਬੂਟਾ ਮਾਂ ਦੇ ਨਾਂ ਤੇ ਜਿਹੜਾ ਅਭਿਆਨ ਹੈਗਾ ਸਵੱਛਤਾ ਪਖਵਾੜੇ 'ਚ, ਉਹਦੇ ਵਿੱਚ ਬਹੁਤ ਵੱਡਾ ਹੰਗਾਰਾ ਮਿਲ ਰਿਹਾ। ਢਾਈ ਸੌ ਤੇ ਅਸੀਂ ਮਿਨੀਮਮ ਟਾਰਗੇਟ ਰੱਖਿਆ ਸੀ, ਸਾਡੇ ਕਈ ਮੰਡਲਾਂ 'ਚ ਸੱਤ ਸੱਤ ਸੌ ਬੂਟੇ ਵੀ ਲੱਗੇ ਨੇ। ਸ਼ਹਿਰਾਂ ਦੇ ਮੰਡਲਾਂ ਵਿੱਚ ਥੋੜ੍ਹੀ ਜਗ੍ਹਾ ਦੀ ਦਿੱਕਤ ਹੁੰਦੀ ਹੈ, ਇਸ ਕਰਕੇ ਅਸੀਂ ਢਾਈ ਸੌ ਦਾ ਟਾਰਗੇਟ ਰੱਖਿਆ ਸੀ, ਪਰ ਜਿਹੜਾ ਪੇਂਡੂ ਖੇਤਰ ਦੇ ਸਾਡੇ ਦੋ ਮੰਡਲ ਆ, ਉੱਥੇ ਵੱਡਾ ਹੰਗਾਰਾ ਮਿਲ ਰਿਹਾ।
ਪੰਜਾਬ ਸਰਕਾਰ ਤੁਸੀਂ ਸ਼ੈਨਗਨ ਕੰਟਰੀਆਂ 'ਚ ਜਾਣਾ ਚਾਹੁੰਦੇ ਹੋ ਤਾਂ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਬੱਤੀ ਕੰਟਰੀਆਂ ਦਾ ਵੀਜ਼ਾ। ਦੋ ਮਹੀਨੇ ਦਾ ਵੀਜ਼ਾ ਹੋਏਗਾ, ਪੇਮੈਂਟ ਤੁਸੀਂ ਆਫਟਰ ਵੀਜ਼ਾ ਦੇਣੀ ਹੈ। ਜਿਸ ਦਿਨ ਵੀਜ਼ਾ ਲੱਗ ਗਿਆ, ਅਸੀਂ ਤੁਹਾਡੇ ਤੋਂ ਪੇਮੈਂਟ ਲੈ ਲੈਣੀ ਹੈ। ਸੋ ਜੇ ਤੁਸੀਂ ਵੀ ਜਾਣਾ ਚਾਹੁੰਦੇ ਹੋ ਇੱਕ ਨੰਬਰ ਦੇ ਵਿੱਚ ਸ਼ੈਨਗਨ ਕੰਟਰੀਆਂ ਦੇ ਵਿੱਚ, ਤਾਂ ਜੱਪ ਸਟੱਡੀ ਨੂੰ ਤੁਸੀਂ ਮੋਹਾਲੀ, ਖੰਨੇ, ਰਾਏਕੋਟ, ਜਲੰਧਰ ਸਾਡੇ ਦਿੱਤੇ ਹੋਏ ਨੰਬਰਾਂ ਤੇ ਫੋਨ ਕਰ ਸਕਦੇ ਹੋ, ਮੈਨੂੰ ਜਾਂ ਮੇਰੀ ਟੀਮ ਨੂੰ ਮਿਲ ਸਕਦੇ ਹੋ। ਇਹ ਤੁਸੀਂ ਵੀਡੀਓ ਦੇ ਰਾਹੀਂ ਦੇਖੋ, ਜਿਨ੍ਹਾਂ ਦੇ ਅਸੀਂ ਵੀਜ਼ੇ ਲਗਵਾਏ ਨੇ, ਉਹ ਤੁਹਾਨੂੰ ਆਪ ਦੱਸਣਗੇ ਵੀ ਉਹਨਾਂ ਦਾ ਵੀਜ਼ਾ ਕਿਸ ਤਰੀਕੇ ਨਾਲ ਲੱਗਿਆ ਤੇ ਕਿਵੇਂ ਉਹ ਪਹੁੰਚੇ ਨੇ।
ਮੈਂ ਹਰਮਨਪ੍ਰੀਤ ਸਿੰਘ, ਮੇਰਾ ਵੀਜ਼ਾ ਜੱਪ ਸਟੱਡੀ ਮੋਹਾਲੀ ਨੇ ਲਵਾਇਆ ਅਤੇ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਲਏ ਹਨ।
मैं मनीष कुमार, ये मेरा सेनिगन वीज़ा जप स्टडी मोहाली ने लगवा के दिया है और सारी पेमेंट वीज़ा लगने के साथ। Thank you.